ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮੂਵਾਲ। ਰਾਮੂਵਾਲ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਬਿਲਕੁਲ ਮਾਛੀ ਕੇ ਰਤੋਂ ਕੇ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਗਜਲ ਪਿੰਡ ਥੋੜ੍ਹੀ ਦੂਰੀ ਤੇ ਆ। ਤੇ ਇਸੇ ਤਰ੍ਹਾਂ ਦੋਸਤੋ ਤੁਸੀਂ ਜਿਹੜੀ ਵਿਜ਼ਿਟ ਆ ਖਾਸ ਪਿੰਡ ਰਾਮੂਵਾਲ ਵਿੱਚ ਕਰਨੀ ਹੈਗੀ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ ਦੋਸਤੋ ਇਸ ਘਰੋਂ ਪਾਈਆਂ। ਓਨਰ ਵੀਰ ਭੁਪਿੰਦਰ ਸਿੰਘ ਹੋਣਗੇ ਮੇਰੇ ਨਾਲ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ, ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਦੋ ਮੱਝਾਂ ਦੋਸਤੋ ਸੂਈਆਂ, ਇੱਕ ਮੱਝ ਉੱਚੇ ਬੱਚੇ ਦੇ ਵਿੱਚ ਆ, ਕੋਈ 1.5 ਮਹੀਨੇ ਦਾ ਸੂਆ ਵੀਰ ਮੰਨ ਸਕਦਾ, ਕੋਈ ਮਹੀਨੇ ਦਾ, ਕੋਈ 2 ਮਹੀਨੇ ਦਾ ਮੰਨ ਲੇ, ਇਹਦੀ ਇਨਫੋਰਮੇਸ਼ਨ ਲੈ ਲਾਂਗੇ। ਤੇ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਦੋਸਤੋ ਦੂਜਾ ਸੂਆ ਝੋਟੀ ਦਿਖਾ ਦਾਂਗੇ ਤੁਹਾਨੂੰ। ਸੋ ਨਾਲ ਬੱਚੇ ਨੇ ਪ੍ਰੋਪਰ, ਦੁੱਧ ਮਿਲਕ ਕਿੰਨਾ ਥੱਲੇ, ਕੀ ਰੇਟ ਭਾਅ ਪੜਤਾ ਰਹੂਗਾ ਇਹਨਾਂ ਦੋਵਾਂ ਪਸ਼ੂਆਂ ਦਾ, ਉਹ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ। ਅੱਜ 26 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 12:15 ਦਾ ਜਿਹੜਾ ਸਮਾਂ ਹੈਗਾ। ਸੋ ਪਸ਼ੂ ਐਨੀਮਲ ਜਿਹੜਾ ਦੋਸਤੋ ਪਸੰਦ ਆਊਗਾ, ਸੂਏ ਸਵਾਏ ਦੋਵੇਂ ਨਗ, ਤਸੱਲੀ ਆਪਣੀ ਜਿਹੜੀ ਆ ਦੋ ਡੰਗ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ ਕੋਈ ਵੀਰ, ਠੀਕ ਆ ਜੀ। ਆਨਲਾਈਨ ਜਿਹੜਾ ਕੋਈ ਵੀਰ ਖਰੀਦਣਾ ਚਾਹੁੰਦਾ, ਤੁਸੀਂ ਵੀਡੀਓ ਕਾਲ ਤੇ ਜਿਹੜੀ ਤਸੱਲੀ ਵੀ ਕਰਵਾ ਸਕਦੇ ਜੇ, ਵੀਡੀਓ ਕਾਲ ਕਰਕੇ ਤਸੱਲੀ ਨਾਲ ਵੇਖ ਸਕਦੇ ਜੇ ਪਸ਼ੂ, ਦੁੱਧ ਮਿਲਕ, ਠੀਕ ਆ। ਤੇ ਆ ਜਾਓ ਲੈਂਦੇ ਇਨਫੋਰਮੇਸ਼ਨ ਵੀਰ ਤੋਂ। ਸਭ ਤੋਂ ਪਹਿਲਾਂ ਵੀਰ ਭੁਪਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਤੁਹਾਡਾ ਵੀ।
ਮਿਹਰਬਾਨੀ ਵੀਰ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਠੀਕ ਠਾਕ ਵਧੀਆ।
ਠੀਕ ਆ। ਅੱਛਾ ਭੁਪਿੰਦਰ ਵੀਰ, ਪਸ਼ੂ ਵਪਾਰ ਦਾ ਕੰਮ ਚਲੋ ਨਾਲ ਦੀ ਨਾਲ ਕੰਟੀਨਿਊਸ ਚੱਲਦਾ ਰਹਿੰਦਾ ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ।
ਤੇ ਪਸ਼ੂ ਇੱਕ ਦੋ ਆਪਣੇ ਕੋਲ ਮਤਲਬ ਕਿ ਆਉਂਦੇ ਰਹਿੰਦੇ ਨਾਲ ਦੀ ਨਾਲ।
ਆ ਇੱਕ ਦੋ ਹੁੰਦੇ ਹੀ ਆ ਵੀ।
ਠੀਕ ਆ।
ਹਾਂਜੀ
ਤੇ ਮੱਝਾਂ ਦੋ ਨੇ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਆ। ਤੇ ਦੋ ਮੱਝੇ ਬਿਲਕੁਲ ਹੈ। ਇੱਕ ਮੱਝ ਤਾਂ ਮੈਨੂੰ ਲੱਗਦਾ ਸੂਆ ਤੁਸੀਂ ਦੱਸਦਾ ਉੱਚੇ ਸੂਏ ਦੀ, ਉੱਚੇ ਬੱਚੇ ਦੀ ਆ।
ਆਹੋ, ਕੋਈ ਡੇਢ ਕੁ ਮਹੀਨੇ ਦੀ ਲਾ ਲਓ, ਦੋਵਾਂ ਦੀ ਲਾ ਲੇ ਕੋਈ।
ਠੀਕ ਆ ਜੀ। ਇਹ ਪਹਿਲੇ ਨੰਬਰ ਵਾਲੀ ਆ।
ਹਾਂਜੀ ਹਾਂਜੀ, ਆ ਖੁੱਲੇ ਸਿੰਗ ਵਾਲੀ।
ਠੀਕ ਆ ਜੀ। ਸਿੰਗੋਂ ਜਿਹੜੇ ਦੋਸਤੋ ਬਿਲਕੁਲ ਆ ਖੁੱਲੀ ਆ। ਪਹਿਲੇ ਨੰਬਰ ਤੋਂ ਆਪਾਂ ਇਹਦੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਆ। ਕੋਈ 1.5 ਮਹੀਨੇ ਦਾ ਸੂਆ ਲਾ ਲੇ, ਕੋਈ ਦੋ ਦਾ ਲਾ ਲੇ, ਬੱਚਾ ਤੁਹਾਨੂੰ ਦਿਖਾ ਦਾਂਗੇ। ਮਗਰ ਬੱਚਾ ਇਹਦੇ ਕੀ ਆ?
ਕੱਟੀਆਂ ਦੋਵਾਂ ਮਗਰੀ।
ਦੋ ਮਗਰ ਕੱਟੀਆਂ ਆ। ਠੀਕ ਆ। ਤੇ ਭੁਪਿੰਦਰ ਭਾਈ, ਆ ਸੂਆ ਤੀਜਾ ਹੀ ਹੈ?
ਹਾਂਜੀ ਹਾਂ, ਤੀਜੇ ਸੂਏ।
ਠੀਕ ਆ। ਤੇ ਹੁਣ ਕਿੰਨਾ ਕੁ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਆ?
ਇਹ ਸੰਧੂ ਸਾਹਿਬ ਦਾ 8 ਕਿਲੋ ਦੁੱਧ ਪੱਕਾ ਹੈ ਥੱਲੇ ਆ।
8 ਕਿਲੋ।
ਚੱਡਾ ਤਾਂ ਭਾਵੇਂ ਘੱਟ ਵਿਖਾਉਂਦੀ ਤੇ ਬੇਸ਼ੱਕ ਕੋਈ ਦੋ ਟਾਈਮ ਚੋ ਕੇ ਵੇਖ ਲੇ, ਕੋਈ ਵੀਡੀਓ ਕਾਲ ਤੇ ਚਵਾ ਲੇ ਇੱਕ ਟਾਈਮ, ਇੱਕ ਟਾਈਮ ਆਣ ਕੇ ਚੋਲੇ।
ਠੀਕ ਆ ਜੀ।
ਹਾਂਜੀ।
8 ਦਾ ਮਤਲਬ ਕਿ 7.5 ਹੋ ਜੇ, ਪਰ ਇਹ ਤਾਂ ਨਹੀਂ ਹੁੰਦਾ ਵੀ 6.5 7 ਰਹਿ ਜੇ।
ਨਾ ਨਾ, 8 ਦਾ 7.5 ਹੋਊਗਾ, 7 ਨਾ ਹੋਊਗਾ।
ਹਾਂ, ਠੀਕ ਆ ਜੀ। ਲਓ ਵੀ ਦੋਸਤੋ, ਮੱਝ ਜਿਹੜੀ ਤੁਹਾਨੂੰ ਦਿਖਾਉਣੀ ਆ ਦੋਸਤੋ ਪਹਿਲੇ ਨੰਬਰ ਵਾਲੀ ਆ, ਵੱਡੇ ਕੱਦ ਦੀ ਆ। ਕੱਦ ਥੋੜ੍ਹਾ ਜਿਹਾ ਤੁਹਾਨੂੰ ਬਿਨ ਜ਼ੂਮ ਲਾਇਆ ਜਾਂ ਆਪਾਂ ਬਿਨਾਂ ਕਿਸੇ ਹੋਰ ਫੋਕਸ ਲਾਇਆ ਤੁਹਾਨੂੰ ਦਿਖਾ ਰਿਹਾ ਦੋਸਤੋ ਵੀ ਵੱਡੇ ਕੱਦ ਕਾਠ ਦੀ ਆ। ਜਿਹੜੀ ਵੱਡੀ ਕਹੀ ਜਾਊਗੀ ਦੋਸਤੋ, ਵੱਡੇ ਕੱਦ ਦੇ ਵਿੱਚ ਚੀਜ਼ ਮਿਲੂਗੀ ਤੁਹਾਨੂੰ। ਜੇ ਦਰਮਿਆਨੀ ਹਾਈਟ ਹੋਈ ਤਾਂ ਦਰਮਿਆਨੀ ਦੱਸੀ ਜਾਊਗੀ, ਠੀਕ ਆ। ਸੋ ਸਿੰਗ ਬੇਸ਼ੱਕ ਥੋੜ੍ਹੇ ਦਰਮਿਆਨੇ ਜਿਹੇ ਖੁੱਲ੍ਹੇ ਆ, ਨਾਰਮਲ ਮਾਮੂਲੀ ਜਿਹੇ ਖੁੱਲ੍ਹੇ ਆ ਸਿੰਗ। ਬਾਕੀ ਥਣ ਭਾਂਡਾ ਤੁਹਾਨੂੰ ਵਿਖਾਉਣੇ ਆ, ਕਾਫੀ ਸੋਹਣਾ ਥਣ ਭਾਂਡਾ, ਸਪੇਸ ਸੋਹਣੀ ਹੈਗੀ ਥਣਾਂ ਦੀ, ਬਿਲਕੁਲ ਪਤਲੇ ਥਣ ਨੇ, ਚਾਰੇ ਥਣਾਂ ਦੀ ਜਿਹੜੀ ਵਿੱਥੀ ਵਿਰਲਾ ਉਹ ਤੁਸੀਂ ਆ ਦੇਖੋ।
ਚਵਾ ਸੰਧੂ ਸਾਹਿਬ ਬੜਾ ਪੋਲਾ ਵੀ।
ਆ ਇੱਕ ਦਿਓ ਜੀ ਨੂੰ ਦਿਖਾ ਦਈਏ।
ਆਹ ਦੇਖੋ, ਠੀਕ। ਅੱਜ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰ ਲਈ ਹੈ?
ਇਹ ਸੰਧੂ ਸਾਹਿਬ 6:30 ਵਜੇ ਚੋਈ ਆ।
6:30 ਵਜੇ।
ਹਾਂਜੀ।
ਠੀਕ ਆ ਜੀ। ਕੋਈ ਭੂਰ ਨਹੀਂ, ਕੋਈ ਛੱਟਾ ਤਾਂ ਨਹੀਂ ਥਣ ਦੇ ਵਿੱਚੋਂ?
ਮੈਂ ਨਾ ਚੋਣ ਚਵਾਈ ਦੀ ਸੰਧੂ ਸਾਹਿਬ ਦੋਵਾਂ ਮੱਝਾਂ ਦੀ ਆਪਣੀ ਗਰੰਟੀ ਹੋਊਗੀ, ਥਣ ਵੱਧ ਘੱਟ ਦੀ, ਭੂਰ ਕੋਈ ਵਿੱਚ ਗੰਢ ਛੰਡ ਹੋਵੇ ਵਿੱਚ।
ਹਾਂ, ਠੀਕ ਆ ਜੀ। ਲਓ ਵੀ ਦੋਸਤੋ, ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਬੇਸ਼ੱਕ ਨਗ 2 ਹੋਣ 3 ਹੋਣ, ਸਾਫ ਸੁਥਰੇ ਹੁੰਦੇ ਆ, ਚਵਾਈਆਂ ਇੱਕ ਨੰਬਰ ਹੁੰਦੀਆਂ, ਜੋ ਦੱਸਿਆ ਜਾਊਗਾ ਤੇ ਜਿੰਨਾ ਰੇਟ ਭਾਅ ਪੜਤਾ ਦੋਸਤੋ ਜਾਇਜ਼ ਤੋਂ ਜਾਇਜ਼ ਓਨਾ ਹੀ ਇਸ ਘਰੋਂ ਬਿਲਕੁਲ ਮੰਗਿਆ ਜਾਂਦਾ, ਮੁੱਲ ਕੀਤਾ ਜਾਂਦਾ। ਤੇ ਭੁਪਿੰਦਰ ਵੀਰ, ਕਿੱਥੋਂ ਤੱਕ ਇਹਦੀ ਲੈਣ ਦੇਣ ਵਾਲੀ ਗੱਲ ਆ?
ਇਹ ਸੰਧੂ ਸਾਹਿਬ 58,000 ਮੁੱਲ ਕਰਦੇ ਆ।
ਹਾਂਜੀ, ਤੇ ਵਿੱਚੋਂ 58 ਦੇ ਮਾਨਤਾਨ ਹੋਊਗਾ।
ਹਾਂਜੀ। ਮਾਨ ਤਾਨ ਫੁੱਲ ਕਰਾਂਗੇ ਤੇ।
ਠੀਕ ਆ ਜੀ। 58,000 ਦੇ ਵਿੱਚੋਂ ਭਰਾਵੋ ਮਾਨਤਾਨ ਹੋਊਗਾ, ਠੀਕ ਆ। ਤੇ ਚਵਾਈ ਵੱਲੋਂ ਕੋਈ ਅਨਫਿਟ ਪਸ਼ੂ ਨਹੀਂ ਹੋਊਗਾ, ਠੀਕ ਆ ਜੀ, ਫੇਲ ਪਸ਼ੂ ਨਹੀਂ ਹੋਊਗਾ ਚਵਾਈ ਵਾਲੇ ਪਾਸਿਓਂ, ਪਾਸ ਪਸ਼ੂ ਨੇ। ਤਸੱਲੀ ਤੁਸੀਂ ਵੀ ਕਰਿਓ ਤਾਂ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਲਿਆਓ ਖੋਲ ਕੇ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਸੋ ਮਗਰ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਕੱਟੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ, ਠੀਕ ਆ। ਤੇ 8 ਕਿਲੋ ਦੀ ਚਵਾਈ ਆ, 8 ਦਾ 7.5 ਵੀਰਾਂ ਦਾ ਵੀ ਹੋਊਗਾ ਵੀ 7 ਨਹੀਂ ਨਿਕਲਦਾ, 7.5 ਹੋ ਜੇ, ਕਿਉਂਕਿ ਸਫ਼ਰ ਦੇ ਦੌਰਾਨ ਪਸ਼ੂ ਨੇ ਕਿਤੇ ਹੋ ਸਕਦਾ ਵੀ ਦੂਰ ਦਰਾਡੇ ਜਾਣਾ ਹੋਇਆ, ਤੇ 8 ਦਾ 7.5 ਹੋ ਸਕਦਾ ਵੀ 7 ਨਹੀਂ ਹੋਊਗਾ, ਠੀਕ ਆ। ਬਾਕੀ ਥਣ ਭਾਂਡਾ ਜਿਹੜਾ ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾਉਣੇ ਆ, ਆਹ ਕਰਿਓ ਚੈੱਕ। ਸੋ ਅਡਰ ਦੀ ਸਾਫ ਆ ਦੋਸਤੋ ਤੇ ਚਵਾਈ ਦੀ ਬਿਲਕੁਲ ਸਾਫ ਆ, ਹਾਈਟ ਕੱਦ ਉੱਚੇ ਦੇ ਵਿੱਚ, ਠੀਕ ਆ ਜੀ। ਵੱਡੇ ਹਾਈਟ ਕੱਦ ਦੀ ਆ, ਕੋਈ ਛੋਟੀ ਨਹੀਂ ਗੀ। ਆ ਦੇਖੋ, ਆਹ ਦੇਖੋ ਜੀ, ਠੀਕ ਆ ਜੀ, ਤੋਰ ਲਈਏ, ਠੀਕ ਆ। ਸੋ ਬੱਚਾ ਜਿਹੜਾ ਬਿਲਕੁਲ ਮੱਥਾ ਬੱਲਾ ਜਿਹੜਾ ਦੋਸਤੋ, ਇਹ ਮਗਰ ਫੀਮੇਲ ਕਾਫ ਆ, ਕੱਟੀ ਤੁਸੀਂ ਵੇਖ ਸਕਦੇ ਜੀ, ਠੀਕ ਆ। ਕੋਈ 1.5 ਮਹੀਨੇ ਦੀ ਵੀਰ ਮੰਨ ਲਏ, ਕੋਈ 2 ਦੀ ਮੰਨ ਲਏ, ਠੀਕ ਆ। ਸਿੰਗ ਥੋੜ੍ਹੇ ਥੋੜ੍ਹੇ ਦਰਮਿਆਨੇ ਜਿਹੜੇ ਬਾਹਰ ਦਿਸਣੇ ਸ਼ੁਰੂ ਹੋਏ ਆ, ਆਹ ਵੇਖੋ ਜੀ। ਸੋ 8 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲਏ ਤੇ 58,000 ਦੇ ਵਿੱਚੋਂ ਛੋਟ ਚੱਪਾ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਭਰਾ ਜੀ,
ਤੇ ਸੰਧੂ ਸਾਹਿਬ ਇਹ ਦੁੱਧੋਂ ਵਧੂਗਾ ਜੇ ਉਹੋ ਜਿਹੇ ਘਰੋਂ ਆਈ ਆ।
ਠੀਕ ਆ। ਆ ਤੁਹਾਡੇ ਕੋਲ ਵੀ ਚਲੋ 1-2 ਦਿਨ ਹੀ ਹੋਏ ਹੋਣੇ ਆਈ ਨੂੰ ਕੋ।
ਆ ਇੱਕ ਦੋ ਦਿਨਾਂ ਡੰਗ ਥੋੜਾ ਦੁੱਧੋਂ ਵੱਧਦਾ ਵੀ।
ਬਿਲਕੁਲ
ਉਹ ਅਜੇ ਕੱਲ ਸ਼ਾਮੀ ਆਈ ਝੋਟੀ ਅਜੇ।
ਠੀਕ ਆ। ਸੋ ਦੋਸਤੋ ਜਿਹੜਾ ਵੀਰ ਕੋਈ ਟਿਕਾ ਕੇ ਅੱਗੇ ਸੇਵਾ ਕਰ ਲੂਗਾ, ਦੁੱਧੋਂ ਵਧੂਗੀ, ਠੀਕ ਆ। ਦੁੱਧੋਂ ਕੋਈ ਵੀਰ 8 ਦਾ 9 ਵੀ ਚੋ ਸਕਦੇ ਹੋ ਤੁਸੀਂ, ਠੀਕ ਆ, ਕਿਉਂਕਿ ਹਾਈਟ ਕੱਦ ਸੋਹਣਾ, ਵੱਡੇ ਹਾਈਟ ਕੱਦ ਦੀ ਆ, ਵੱਡੀ ਆ ਪੂਰੀ, ਠੀਕ ਆ, ਛੋਟੀ ਜਿਹੀ ਨਹੀਂ ਕਿ ਵੱਡੇ ਕੱਦ ਦੀ ਆ।
ਵੱਡੇ ਕੱਦ ਕਾਠ ਦੀ ਮੱਝ।
ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਤੁਹਾਨੂੰ ਜਿਹੜੀ ਅਗਲੀ ਝੋਟੀ ਦਿਖਾਉਣੇ ਆ, ਆਹ ਵੇਖੋ ਜੀ, ਠੀਕ ਆ। ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਆ।
ਦੂਜੇ, ਠੀਕ ਆ। ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਚੌਥਾ ਦਿਨ ਅੱਜ।
ਅੱਜ ਚੌਥਾ ਦਿਨ ਆ ਜੀ।
ਹਾਂਜੀ।
ਲਓ ਜੀ, ਦੂਜਾ ਸੂਆ, ਚੌਥਾ ਦਿਨ, ਠੀਕ ਆ ਜੀ।
ਇਹ ਬੌਲੀ ਬਣਦੀ ਸੰਧੂ ਸਾਹਿਬ ਅਜੇ।
ਬੌਲੀ ਬਣਦੀ ਵੀਰਾਂ ਦਾ ਵੀ ਸੂਆ ਦੂਜਾ ਤੇ ਮਗਰ ਕੱਟੀ ਆ ਫੀਮੇਲ ਕਾਫ, ਬਿਲਕੁਲ ਆ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਤੀਜੇ ਦਿਨ ਦੇ ਵਿੱਚ ਆ, ਦੂਜੇ ਤੀਜੇ ਦਿਨ ਦੇ ਵਿੱਚ ਮਗਰ ਫੀਮੇਲ ਕਾਫ ਕੱਟੀ ਆ ਇਸ ਝੋਟੀ ਦੇ ਥੱਲੇ। ਝੋਟੀ ਵੇਖ ਸਕਦੇ ਬਿਲਕੁਲ ਮੀਡੀਅਮ ਜੀ ਹਾਈਟ ਆ ਦੋਸਤੋ, ਹਾਈਟ ਮੀਡੀਅਮ ਆ। ਬਾਕੀ ਥਣ ਭਾਂਡਾ ਇਹਦਾ ਵੀ ਚੰਗਾ, ਚੰਗੀ ਨਿਕਲੀ ਚਵਾਈ,
ਬੜੀ ਸੰਧੂ ਸਾਹਿਬ ਚਵਾਈ ਲੱਗੀ, ਚਵਾਈ 'ਚ ਆਪਣੀ ਗਰੰਟੀ ਉਦੋਂ ਮੱਝਾਂ ਦੀ, ਕੋਈ ਭੂਰ ਛੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ ਕੋਈ।
ਠੀਕ ਆ ਜੀ। ਲਓ ਜੀ, ਲਿਆਓ ਜੀ ਖੋਲ ਕੇ ਭੁਪਿੰਦਰ ਵੀਰੇ ਤੋਰ ਦਈਏ ਇਹਨੂੰ ਵੀ। ਚਵਾਈ ਦਾ ਕੋਈ ਪਸ਼ੂ ਵੀਰਾਂ ਦਾ ਮਾੜਾ ਨਹੀਂ ਹੋਊਗਾ ਆਪਣਾ ਖਰੀਦਿਆ। ਬਾਕੀ ਤੁਸੀਂ ਤਸੱਲੀ ਕਰਿਓ ਆਪਦੀ, ਚੋ ਕੇ ਪਸਮਾ ਕੇ ਆਪਦੀ ਤਸੱਲੀ ਵੀਰ ਕੋਈ ਕਰ ਸਕਦਾ, ਕਿਉਂਕਿ ਦੋਵੇਂ ਮੱਝਾਂ ਦੁੱਧ ਤੇ ਚੱਲਦੀਆਂ ਪਈਆਂ ਨੇ, ਠੀਕ ਆ ਜੀ। ਇੱਕ ਤਾਂ ਬੌਲੇ ਤੇ ਆ, ਚੋ ਕੇ ਤੁਸੀਂ ਕੋਈ 2 ਕਿਲੋ ਕੱਢ ਕੇ ਜਿਹੜੀ ਦੋਸਤੋ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਇੱਕ ਬਿਲਕੁਲ ਜਿਹੜੀ ਬੇਫਿਕਰੀ ਆ ਵੀ ਪਸ਼ੂ ਸੋਇਆ ਸਵਾਇਆ, ਠੀਕ ਆ। ਤੇ ਕੋਈ ਵੀਰ ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ। ਆਹ ਵੇਖੋ ਥਣ ਭਾਂਡਾ ਜਿਹੜਾ ਦੋਸਤੋ ਚੰਗਾ, ਮੁੱਠੀ ਥਣ ਆ ਪੂਰਾ, ਇੱਕ ਸਾਰ ਲੇਵਾ। ਆਹ ਦੇਖੋ, ਤੋਰ ਦਿਓ ਥੋੜੀ ਜਿਹੀ ਅੱਗੋਂ ਘੁਮਾ ਲਈਏ। ਆਹ ਤੋਰ ਦਿਓ। ਲਓ ਜੀ, ਠੀਕ ਆ। ਸੋ ਬਾਕੀ ਵੰਡ ਵੁੰਡ ਚੰਗੀ ਆ, ਥਣਾਂ ਦੀ ਸਪੇਸ ਸੋਹਣੀ ਆ, ਵਿੱਥੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਬਹੁਤ ਵਧੀਆ, ਮੂੰਹ ਮੱਥਾ ਤੁਸੀਂ ਵੇਖ ਲਿਓ, ਠੀਕ ਹੈ ਜੀ। ਤੇ ਤਾਜ਼ੀ ਸੂਈ ਆ, ਦੂਜੇ ਤੀਜੇ ਦਿਨ ਦੇ ਵਿੱਚ ਆ, ਬੌਲਾ ਬਣਦਾ। ਸੋ ਕੋਈ ਵੀਰ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ। ਚੰਗੀ ਜਿਹੜੀ ਦੋਸਤੋ ਇਹ ਵੀ ਝੋਟੀ ਚੰਗੀ ਆ, ਠੀਕ ਆ। ਮਗਰ ਕੱਟੀ ਆ ਫੀਮੇਲ, ਦੋ ਮਗਰ ਅੱਜ ਕੱਟੀਆਂ ਨੇ, ਠੀਕ ਆ। ਦੋ ਮੱਝਾਂ ਦੋ ਮਗਰ ਕੱਟੀਆਂ ਨੇ, ਠੀਕ ਆ। ਤੇ ਆਹ ਵੇਖੋ ਜੀ, ਕੋਈ 5-7 ਕਿਲੋ ਹੋਊਗਾ ਬੌਲਾ ਬੂਲਾ ਹੁਣ ਜੀ?
8 ਕਿਲੋ ਸੰਧੂ ਸਾਹਿਬ ਖੁੱਲਾ ਡੁੱਲਾ ਥੱਲੇ।
8 ਕਿਲੋ ਆ।
ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ?
ਇਹਦਾ ਸੰਧੂ 66,000 ਰੁਪਏ ਦਾ।
66,000।
ਹਾਂਜੀ।
ਕੋਈ ਲੈਸ ਲੂਸ ਹੋ ਜੂ ਹਨਾ?
ਹੋਊਗਾ ਜ਼ਰੂਰ ਤੇ।
ਠੀਕ ਹੈ। ਲਓ ਵੀ ਦੋਸਤੋ, 66,000 ਬਿਲਕੁਲ ਇਹਦਾ ਮੁੱਲ ਆ। 66,000 ਦੇ ਵਿੱਚੋਂ ਮਾਣ ਤਾਣ ਉਹ ਜ਼ਰੂਰ ਹੋਊਗਾ, ਠੀਕ ਆ। ਕਿਸੇ ਵੀਰ ਦਾ ਦੋ ਪਸ਼ੂਆਂ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋਊਗਾ, ਠੀਕ ਆ। ਸੋ ਕੋਈ ਵੀਰ ਸੌਦਾ ਕਰੇ, ਤਸੱਲੀ ਕਰੇ, ਮਾਣ ਤਾਣ ਹੋਊਗਾ 66,000 ਦੇ ਵਿੱਚੋਂ। ਤੇ ਨੰਬਰ ਭੁਪਿੰਦਰ ਵੀਰੇ ਆਪਣੇ ਕੀ ਨੇ?
ਇਹ ਸੰਧੂ ਸਾਹਿਬ ਨੰਬਰ ਆਪਣਾ 95307 ਤੇ 79320।
ਹਾਂ, ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਭੁਪਿੰਦਰ ਸਿੰਘ, ਪਿੰਡ ਰਾਮੂਵਾਲ, ਬਿਲਕੁਲ ਨੇੜੇ ਪਿੰਡ ਗਜਲ ਪਿੰਡ ਹੈਗਾ ਦੋਸਤੋ, ਠੀਕ ਆ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਮਾਛੀ ਕੇ ਰਤੋਂ ਕੇ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਖੇਮਕਰਨ ਵੀ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।